ਅਸੀਂ ਨਾ ਲੋਕਡਾਊਨ 'ਚ ਚਲੇ ਗਏ ਤੇ ਉੱਥੇ ਜਾ ਕੇ ਫਸ ਗਏ। ਲੋਕਡਾਊਨ ਤਕੜੇ ਲੈਵਲ ਦਾ ਲੱਗ ਗਿਆ ਹੈ ਤੇ ਉੱਥੇ ਫਿਰ ਅਸੀਂ ਪੂਰੇ 18 ਤੋਂ 19 ਦਿਨ ਰਹੇ ਤੇ ਸਾਨੂੰ ਪਤਾ ਵੀ ਜਿਹੜੇ ਮਿਜਾਜ ਸੀ ਉਹ ਹੌਲੀ ਹੌਲੀ ਬਦਲ। ਕੁੜੀ ਦਾ ਮਾਮਾ, ਮੁੰਡੇ ਦਾ ਮਾਮਾ, ਉਹ ਮੁੰਡੇ ਕੁੜੀ ਦਾ ਮਾਮਾ ਆਇਆ ਈ, ਸੰਧਾਰਾ ਲੈ ਕੇ ਆਇਆ ਈ। ਨੰਨੂ ਦਾ ਟਾਈਮ ਉਦੋਂ ਲਵਲੀ ਤੇ ਮੈਂ ਸਾਰੀ ਰਾਤ ਅਸੀਂ ਏਦਾਂ ਕਦੀ ਮੰਨੀ, ਫਿਰ ਲਵਲੀ, ਫਿਰ ਮੈਂ, ਫਿਰ ਮਨਪ੍ਰੀਤ, ਵਾਰੀ ਵਾਰੀ ਅਸੀਂ ਸਾਰਿਆਂ ਨੇ ਐਂ ਝੂਟੇ ਦੇਣੇ।
ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇਸ Vlog ਦੇ ਵਿੱਚ। ਅੱਜ ਆਏ ਨੇ ਮੇਰੇ ਮਾਮੀ ਮਾਮਾ ਤੇ ਇੱਕ ਛੋਟੀ ਜਿਹੀ ਭੰਬੀਰੀ, ਮਤਲਬ ਕਿ ਮੇਰੀ ਛੋਟੀ ਭੈਣ। ਤੇ ਹੁਣ ਇਹ ਤਿੰਨ ਬੱਚੇ ਮਾਮੂ ਨੂੰ ਇੰਨਾ ਤੰਗ ਕਰਾਂਗੇ, ਇੰਨਾ ਤੰਗ ਕਰਾਂਗੇ। ਤੇ ਇੱਕ ਮੇਰੇ ਲਈ ਦੋ ਚੀਜ਼ਾਂ ਲੈ ਕੇ ਆਏ ਨੇ। ਇੱਕ ਇਹ ਲੈ ਕੇ ਆਏ ਨੇ ਡਾਕਟਰ ਸੈੱਟ, ਇਹ ਲੋਲੀਪੋਪ ਹੈ, ਇਹ ਗੋਲੀਆਂ ਜਿਹੜੀਆਂ ਮੈਂ ਸਕੂਲ ਜਾਂਦੇ ਲੈਂਦੀ ਸੀ ਬਚਪਨ 'ਚ, ਤੇ ਚਿਪਸ ਮੇਰੇ।
ਡਾਕਟਰ ਸੈੱਟ।
ਲੇਕਿਨ ਹੁਣ ਇਹ ਖਤਮ ਹੋ ਗਿਆ ਮੇਰਾ ਬਚਪਨ। 3 ਸਾਲ ਦਾ ਬਚਪਨ ਦੱਸ ਰਹੀ ਹਾਂ।
ਮੈਂ ਖਤਮ ਕਿਉਂ ਹੋ ਗਿਆ? ਚਾਲੂ ਹੈ ਤੇਰਾ ਬਚਪਨ।
ਨਹੀਂ।
ਚਲੋ ਉਹਨਾਂ ਦੀ ਵੀ ਬਣਾ ਕੇ ਆ ਸਹਿਜੂ ਦੀ।
ਚਲੋ ਆ ਜਾਓ, ਆ ਜਾਓ, ਆਪਣੀ ਛੋਟੀ ਜਿਹੀ ਭੰਬੀਰੀ ਨੂੰ ਵਿਖਾਉਂਦੇ ਆ।
ਮੁਸਕਾਨ ਆਵਾਜ਼ ਮਾਰੋ।
ਇਹ ਵੇਖੋ ਛੋਟੀ ਜਿਹੀ ਭੰਬੀਰੀ, ਉਹ ਮੇਰੇ ਮਾਮੀ ਮਾਮਾ ਤੇ ਇੱਧਰ ਦਾਦੀ ਬੈਠੀ ਹੈ। ਛੁਨਛੁਨਾ ਜਿਹਾ ਵਿਚਾਰੇ ਲਈ ਲੈ ਕੇ ਆਏ ਨੇ। ਇੱਕ ਹੀ ਛੁਨਛੁਨਾ।
ਆਪਣੇ ਲਈ ਤੇਰਾ।
ਤੇ ਬਾਹਰ ਚੱਲਨੇ ਆ ਅਸੀਂ ਹੁਣ। ਮੰਮਾ ਦਾ ਬਣਾਉਂਦੇ ਆ। ਮੰਮਾ, ਕੁਛ ਬੋਲੋ।
ਮੈਂ ਕੀ ਬੋਲਾਂ? ਮੈਂ ਹੁਣ ਕਾਕੇ ਦੀ ਮਾਲਿਸ਼ ਕਰ ਰਹੀ ਹਾਂ, ਠੀਕ ਹੈ, ਤਿਆਰ ਕਰ ਰਹੀ ਹਾਂ ਉਹਨੂੰ, ਮੈਂ ਤਿਆਰ ਹੋ ਰਿਹਾ।
ਤੇ ਪਹਿਲੀ ਵਾਰੀ ਆਏ ਨੇ ਮਾਮੂ, ਕਿਉਂਕਿ ਪਹਿਲਾਂ ਆਉਂਦੇ ਸੀ, ਫਿਰ ਆਉਣਾ ਛੱਡਤਾ, ਫਿਰ ਆ ਗਏ ਨੇ ਹੁਣ। ਯਾਰ ਮੈਨੂੰ ਤੇ ਚੀਜ਼ ਖਾਣ ਦੀ ਪਈ ਹੈ। ਚਲੋ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਲਾਈਕ, ਸ਼ੇਅਰ,
ਸਹਿਜੂ ਦੀ ਬਣਾਤੀ ਏ।
ਸਬਸਕ੍ਰਾਈਬ ਜ਼ਰੂਰ ਕਰਿਓ। Bye guys.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦਾ ਦਿਨ ਬਹੁਤ ਹੀ ਖਾਸ ਹੈ ਕਿਉਂਕਿ ਅੱਜ ਅਧਿਰਾਜ ਦੇ ਮਾਮਾ ਮਾਮੀ ਆਏ ਨੇ ਉਹਨੂੰ ਵੇਖਣ ਦੇ ਲਈ ਤੇ ਨਾਲ ਆਈ ਏ ਸਹਿਜੂ। ਤੇ ਨੰਨੂ ਨੇ ਥੋੜਾ ਜਿਹਾ Vlog ਸਟਾਰਟ ਕੀਤਾ ਸੀ, ਪਤਾ ਨਹੀਂ ਇਹਨੇ ਵਿੱਚ ਕੀ ਕਿਹਾ ਕੀ ਨਹੀਂ। ਤੇ ਇਹ ਹੁਣ ਚਾਹ ਪਾਣੀ ਪੀ ਰਹੇ ਨੇ ਇੱਧਰ ਮੁਸਕਾਨ ਵੀ, ਮੰਮੀ ਵੀ, ਤੇ ਇਹ ਮਹਾਸ਼ੇ ਇੱਧਰ ਲੇਟੇ ਹੋਏ ਨੇ।
ਤੇ ਨੰਨੂ ਵੀ ਚਾਹ ਪਾਣੀ ਪੀ ਰਹੀ ਏ। ਨੰਨੇ, ਕੀ ਲੈ ਕੇ ਆਏ ਨੇ ਤੇਰੇ ਲਈ?
ਡਾਕਟਰ ਸੈੱਟ, ਉਹ ਵੇਖੋ।
ਹਾਂ।
ਉਹ ਡ੍ਰੌਪ।
ਨੰਨੂ ਲਈ ਉਹ ਡਾਕਟਰ ਸੈੱਟ ਲੈ ਕੇ ਆਏ ਨੇ।
ਚਾਰਜ ਨੂੰ ਡ੍ਰੌਪ ਬਣਾਇਆ ਨੇ।
ਅੱਛਾ, ਜਿਹਦਾ ਇਹਨੇ ਪੋਸਟਮਾਰਟਮ ਕਰ ਵੀ ਦਿੱਤਾ ਹੈ ਖੋਲ ਖੂਲ ਕੇ। ਤੇ ਇੱਧਰ ਹੈ ਸਹਿਜੂ, ਵੇਖੋ, ਸਹਿਜੂ ਨੇ ਅੰਤ ਤੱਕ ਬੜਾ ਮਚਾਇਆ ਪਿਆ। ਸਹਿਜੂ ਬੋਲੀ ਭੂਆ, ਬੋਲਦੇ ਭੂਆ।
ਭੂਆ, ਭੂਆ।
ਬੋਲ ਦੀਦੀ।
ਇਹ ਪਹਿਲੇ ਭੂਆ ਤੇ ਬੋਲਣ ਦੇ। ਸਹਿਜੂ ਬੋਲ ਭੂਆ।
ਬੋਲੀ।
ਬੋਲਦੀ, ਨੰਨੂ ਵੀ ਬੋਲਦੀ ਏ, ਭੂਆ ਵੀ ਬੋਲਦੀ ਏ। ਦੁਬਾਰਾ ਮਾਰੀ।
ਮਾਰ ਦੇ, ਮਾਰ ਦੇ, ਮਾਰ ਦੇ।
ਐ ਵੇਖੋ ਸਹਿਜੂ ਨੇ ਕੀ ਕੰਮ।
ਚਮਚਾ ਮਾਰੇ ਇੱਕ ਆਪਣੀ ਮੰਮੀ ਦੇ।
ਇਹ ਖਲਾਰੇ ਪਾਉਂਦੀ ਹੈ ਉੱਪਰ, ਕਹਿੰਦੀ ਮੈਨੂੰ ਉੱਪਰ ਬਿਠਾਓ।
ਮਾਰ ਦੇ।
ਮੈਂ ਖਲਾਰਾ ਪਾਵਾਂ।
ਤੇ ਮੈਂ ਖਲਾਰੇ ਪਾਵਾਂ।
ਚੱਲ ਮਾਰ ਦੇ।
ਵੇਖਿਆ ਇੱਧਰ ਥਰਮਲ ਮੱਛੀ ਦੇ ਕੰਮ। ਓਏ ਪਾਣੀ ਚ। ਵੇਖੋ ਵੇਖੋ, ਇੱਧਰ ਗੋ ਮੱਕੇ ਨੂੰ ਤੁਰੀ ਹੋਈ ਏ।
ਚੱਲ ਨੱਚ, ਇੱਧਰ ਆ।
ਯਾ ਮੇਰਾ ਭਟੂਰਾ।
ਇਹ ਇੱਥੇ ਆ ਕੇ ਨੱਚ, ਇਹ ਇੱਥੇ ਹੁਣ ਨੱਚ, ਹੁਣ ਨੱਚ, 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 ਚੱਲ ਨੱਚ।
ਉਹ ਨੰਨੂ।
ਨੰਨੂ, ਤੂੰ ਪਰੇ ਆ, ਨੰਨੂ।
ਇਹਨੂੰ ਨਾ ਛੇੜੋ।
ਉਹ ਵਧੀਆ ਨੱਚਦੀ ਏ।
ਨੱਚ।
ਆਪਣੀ ਦਾਦੀ ਵਾਂਗ ਨੱਚਦੀ।
ਬਸ ਕਰ, ਬਸ।
ਇਹ ਵੀ ਤੇ ਕੱਟਦੀ ਹੈ ਇਸ ਬੰਨੇ ਨੂੰ।
ਹਾਂਜੀ, ਤੇ ਸਾਡੇ ਅੱਜ ਦੇ ਮੁੱਖ ਮਹਿਮਾਨ, ਓਏ ਇੱਧਰ ਆ, ਮੈਂ ਤੇਰੀ ਵੀਡੀਓ ਬਣਾਉਣ ਲੱਗਾ, ਤੂੰ ਬਾਹਰ ਭੱਜ। ਉਰੇ ਆ। ਦੇਖੋ, ਮੈਂ ਇਹਨੂੰ ਬੁਲਾ ਰਿਹਾ ਤੇ ਭੱਜ ਗਈ ਬਾਹਰ। ਚੱਕ ਲਿਆ ਇਹਨਾਂ ਨੂੰ। ਇਹ ਸਾਡੇ ਅੱਜ ਦੇ ਮੁੱਖ ਮਹਿਮਾਨ। ਰੱਖ ਦੇ ਥੱਲੇ, ਰੱਖ ਦੇ ਥੱਲੇ, ਛੱਡ ਦੇ। ਐਵੇਂ ਸਹਿਜ, ਸਹਿਜ, ਇੱਧਰ ਦੇਖਿਓ, ਬਾਹਲੀ ਭੰਬੀਰੀ ਖਰਾਬ ਹੈ ਇਹ। ਜਦੋਂ ਦੀ ਆਈ, ਇੱਕ ਮਿੰਟ ਮੈਂ ਵੇਖਣਾ, ਮੈਂ ਜਦੋਂ ਦਾ ਆਇਆ ਮੈਂ ਵੀ ਨਾ ਇਹਨੂੰ ਮੈਂ ਵੇਖਿਆ ਨੀ ਵੀ ਟਿਕ ਕੇ ਬੈਠੀ ਇਹ। ਆ ਰੱਖ ਦਿਓ ਚਾਹ। ਲੋ ਜੀ, ਸਪੈਸ਼ਲ ਚਾਹ ਆਈ ਮੇਰੇ ਵਾਸਤੇ ਅੱਜ, ਨਾਲੇ ਬਿਸਕੁਟ ਆਏ ਨੇ। ਬਿਸਕੁਟ ਕੌਣ ਲੈ ਕੇ ਆਇਆ? ਕੌਣ ਲੈ ਕੇ ਆਇਆ ਸੰਧਾਰਾ? ਹੈਂ? ਬਿਸਕੁਟ ਲੈ ਕੇ ਆਇਆ? ਵਾਹ ਜੀ ਵਾਹ! ਓਏ ਅੱਜ ਤੇ ਕਮਾਲ ਹੀ ਕਰਤੀ। ਉਹ ਬਿਸਕੁਟ ਲੈ ਓਏ, ਕੁੜੀ ਦਾ ਮਾਮਾ, ਮੁੰਡੇ ਦਾ ਮਾਮਾ, ਉਹ ਮੁੰਡੇ ਕੁੜੀ ਦਾ ਮਾਮਾ ਆਇਆ ਈ, ਸੰਧਾਰਾ ਲੈ ਕੇ ਆਇਆ ਈ।
ਇਹ ਜੀ
ਕੁੜੀ ਦਾ
ਮਾਮਾ।
ਕੁੜੀ ਦਾ ਭਰਾ ਆਇਆ ਈ, ਸੰਧਾਰਾ ਲੈ ਕੇ ਆਇਆ ਈ। ਲਵਲੀ, ਗੁੱਸਾ ਨਹੀਂ ਕਰਨਾ, ਆਪਾਂ ਮਜ਼ਾਕ ਕਰ ਰਹੇ ਹਾਂ।
ਕਰੀ ਜਾਓ।
ਕਰੀ ਜਾ ਗੁੱਸਾ, ਸਾਨੂੰ ਕੀ। ਇਹ ਭਮੀਰੀ ਵੇਖ ਸਾਡੀ ਭੰਬੀਰੀ, ਇਹ ਟਿੱਡੀ ਵੇਖੋ, ਟਿੱਡੀ ਸਾਡੀ ਟਿੱਡੀ।
ਮਜ਼ਾਕ ਤੇ ਤੁਹਾਡੇ ਮਜ਼ਾਕ ਕਰਨ ਦੀ ਆਦਤ ਸਾਨੂੰ ਪਤਾ ਹੈ।
ਇਹ ਟਿੱਡੂ ਬੋਲ, ਇਹਦਾ ਇਹ ਕੌਣ ਹੈ? ਇਹ ਕੌਣ ਹੈ?
ਮਾਮੂ ਨੂੰ ਦੇ ਦੇ ਪੁੱਤ ਬਿਸਕੁਟ।
ਸਹਿਜੂ, ਸਹਿਜ, ਇਹ ਸਹਿਜ, ਸਹਿਜ
ਪੂਪੂ ਕੀ ਪੂਪੂ
ਆ ਕੇ ਨੰਨੂ,
ਓ
ਕੀ ਨੰਨੂ, ਕੀ ਨੰਨੂ, ਸਹਿਜ, ਓਏ ਸਹਿਜ, ਸਹਿਜ।
ਸਹਿਜ ਕੇ ਨੰਨੂ, ਕੇ ਨੰਨੂ, ਸਹਿਜ ਉਰੇ ਕੇ ਨੰਨੂ, ਕੇ ਨੰਨੂ।
ਮੰਮੀ ਨੂੰ ਵੀ ਪੁੱਛ ਲੈਣੀ ਸੀ ਚਾਹ। ਮੰਮੀ ਨੇ ਮਨਾ ਕਰਕੇ ਭੇਜਿਆ ਸੀ, ਨਹੀਂ ਬਾਕੀ ਜਦੋਂ ਆਉਣਗੇ ਫਿਰ ਬਣਾ ਦਾਂਗੇ ਵਿੱਚ ਹੀ।
ਓਏ ਟਿੰਡੀ
ਰੋਟੀ ਖਾਧੀ ਉਹਨਾਂ ਨੇ ਹੁਣ ਚਾਹ ਲੈ ਲਓ।
ਨੰਨੇ, ਇਹ ਕੀ ਲਾਇਆ ਓਏ?
ਕਲਿੱਪ।
ਅੱਛਾ, Very good.
ਕੀ ਹੋਇਆ? ਕੁਛ ਨਹੀਂ, ਬਸ।
ਚਲੋ ਆਪਾਂ ਚਾਹ ਪੀਏ ਬਿਸਕੁਟਾਂ ਨਾਲ, ਹੈ ਨਾ, ਫਿਰ ਗੱਲਬਾਤ ਕਰਦੇ ਹਾਂ, ਠੀਕ ਹੈ ਨਾ? ਨੇ ਹਾਂਜੀ, ਕੀ ਕਹਿ ਜਾ ਰਹੇ, ਕੀ ਕਹਿ ਰਹੇ ਨੇ?
ਇਹ ਸਾਡੇ ਖਾਸ ਪ੍ਰਾਹੁਣੇ ਵਾਲੇ ਕੰਮ
ਕਹਿੰਦੇ ਪਹਿਲਾਂ ਜਿਹੜੀ ਚਾਹ ਬਣਾਈ ਸੀ ਨਾ ਪਹਿਲੀ, ਉਹ ਸਵਾਦ ਸੀ, ਉਹਦੇ ਵਿੱਚ ਪਤਾ ਨੀ ਲੌਂਗ ਲੂੰਗ ਪਾਏ ਹੋਣੇ ਨੇ ਸ਼ੁਰੀ ਨੇ।
ਹਾਂ,
ਕਹਿੰਦੇ ਹੁਣ ਬਣਾਈ, ਹੁਣ ਇਹਦੇ ਵਿੱਚ ਕੁਝ ਵੀ ਨਹੀਂ ਪਾਇਆ ਹੈਗਾ। ਕਹਿੰਦੇ ਨਵੇਂ ਨਵੇਂ ਪ੍ਰਾਹੁਣਿਆਂ ਦੀ ਖਾਤਰਦਾਰੀ ਜ਼ਿਆਦਾ।
ਪਹਿਲੀ ਚਾਹ ਜ਼ਿਆਦਾ ਵਧੀਆ ਹੁੰਦੀ, ਮੁੜ ਕੇ ਬਈ ਹੋ ਜਾਂਦੀ।
ਇਹ ਪ੍ਰਾਹੁਣਿਆਂ ਦਾ ਰਿਵਾਜ ਚੱਲਦਾ ਹੈ ਵੀ ਜਦੋਂ ਬੰਦਾ ਨਵਾਂ ਨਵਾਂ ਆਉਂਦਾ ਹੈ ਘਰੇ, ਗੈਸਟ ਆ ਗਏ ਨਾ ਘਰੇ, ਫਿਰ ਚਾਹ ਵਧੀਆ ਬਣਾਣੀ।
ਉਹ ਤੇ ਹੈ ਹੀ ਹੈ।
ਜੋ ਲੱਗੇ ਨਾ ਪੁਰਾਣੇ ਜਿਹੇ ਹੁੰਦੇ ਜਾਂਦੇ ਨੇ, ਫਿਰ ਚਾਹ ਉੱਤੇ ਵੀ ਐਂ ਪਾ ਦੇ, ਕੋਈ ਗੱਲ ਨਹੀਂ, ਪਾ ਦੇ।
ਨਹੀਂ, ਇੱਕ ਦੋ ਦਿਨ ਤੇ ਬੰਦਾ ਬਰਦਾਸ਼ਤ ਕਰ ਹੀ ਲੈਂਦਾ ਵੈਸੇ ਪ੍ਰਾਹੁਣਿਆਂ ਨੂੰ।
ਅੱਜ ਇੱਕ ਦਿਨ ਵੀ ਨਹੀਂ ਹੋਇਆ ਹਲੇ, 2 ਘੰਟੇ ਹੀ ਹੋਏ ਨੇ।
ਜੇ ਦੋ ਦਿਨਾਂ ਤੋਂ ਵੱਧ ਹੋ ਜਾਏ ਫਿਰ ਔਖਾ ਹੋ ਜਾਂਦਾ ਕੰਮ। ਨਹੀਂ, ਸਾਨੂੰ ਯਾਦ ਹੈ ਵੀ
2 ਘੰਟੇ ਹੀ ਹੋਏ ਨੇ ਹਲੇ ਤੇ।
ਨਹੀਂ,
ਲੋਕਡਾਊਨ 'ਚ ਮਨਪ੍ਰੀਤ,
2 ਘੰਟੇ ਰਹਿਣ ਕਿਹਨੇ ਦੇਣਾ
ਨਹੀਂ 18 ਦਿਨ ਰਹਿ ਕੇ ਆਏ।
ਅਸੀਂ ਨਾ ਲੋਕਡਾਊਨ 'ਚ ਚਲੇ ਗਏ ਤੇ ਉੱਥੇ ਜਾ ਕੇ ਫਸ ਗਏ। ਲੋਕਡਾਊਨ ਤਕੜੇ ਲੈਵਲ ਦਾ ਲੱਗ ਗਿਆ ਹੈ ਤੇ ਉੱਥੇ ਫਿਰ ਅਸੀਂ ਪੂਰੇ 18 ਤੋਂ 19 ਦਿਨ ਰਹੇ ਤੇ ਸਾਨੂੰ ਪਤਾ ਵੀ ਜਿਹੜੇ ਮਿਜਾਜ ਸੀ ਉਹ ਹੌਲੀ ਹੌਲੀ ਬਦਲ ਇਹ ਰੱਖ ਜਾਂਦੇ ਨੇ ਕਰਦੇ ਯਾਰ, ਜੇ ਕੋਈ ਚੱਕਰ ਨਹੀਂ ਹੈਗਾ
ਉਹ ਤੇ ਕੋਈ ਨਹੀਂ ਸੀ ਅੱਕੇ ਐ ਆ ਜਾਂਦਾ ਵੀ ਬਿਸ ਕਰਦੇ ਨੇ ਨਾਲ
ਨਾ। ਤੁਸੀਂ ਰਹਿੰਦੇ ਰਹਿੰਦੇ ਅੱਕ ਗਏ ਜੇ, ਅਸੀਂ ਤੇ ਕਦੇ ਨਹੀਂ ਰਹੇ
ਆ। ਫਿਰ ਉਹ ਕਦਰ ਜੀ ਜਾਣੀ ਕਿ ਘਟ ਜਾਂਦੀ ਹੈ।
ਨਾ।
ਐਵੇਂ ਮਾਰਦੇ ਨੇ ਕੋਲੋਂ ਹੀ।
ਪਹਿਲਾਂ ਪਨੀਰ, ਹੌਲੀ ਹੌਲੀ ਦਾਲ ਤੇ ਆ ਜਾਂਦੇ ਨੇ।
ਇਹ ਨਹੀਂ, ਇਹ ਨਾ ਪ੍ਰਾਹੁਣੇ ਦੀ ਸੋਚ ਹੁੰਦੀ ਥੋੜੀ ਜਿਹੀ।
ਫਿਰ ਹੌਲੀ ਹੌਲੀ ਚਟਣੀ ਤੇ ਆ ਜਾਂਦੇ ਨੇ, ਫਿਰ ਹੌਲੀ ਨਮਕ ਤੇ।
ਪਤਾ ਭਾਜੀ, ਜਦੋਂ ਆਪਾਂ ਗਏ ਸੀ ਬਾਜ਼ਾਰ,
ਆਪਾਂ ਪਹਿਲ ਅਗਲੇ ਦਿਨ ਜਦੋਂ ਆਏ ਸੀ ਉਦੋਂ ਵੀ ਤੇ ਕੋਠੇ ਤੇ ਦਾਲ ਧਰੀ ਸੀ। ਪਹਿਲੇ ਦੋ ਦਿਨ, ਇੱਕ ਦੋ ਦਿਨ ਤੇ ਪਨੀਰ ਹੀ ਸੀ, ਯਾਦ ਹੈ?
ਹਾਂ।
ਕਿਹਦਾ? ਕਦੋਂ ਕਦੋਂ, ਕਿੱਥੇ?
ਮੈਂ ਤੇ ਗਾਜਰਾਂ ਹੀ ਖਾਧੀਆਂ ਸੀ ਜਦੋਂ ਪਿਛਲੀ ਵਾਰੀ ਆਏ ਸੀ। ਇੱਥੇ ਜਦੋਂ ਇਹ ਆਏ ਸੀ, ਜਦੋਂ ਕੋਠੇ ਤੇ ਦਾਲ ਬਣਾਈ ਸੀ, ਬੜੀ ਘੈਂਟ ਬਣੀ ਸੀ।
ਜਦੋਂ ਆਪਾਂ ਬਣਾਈ ਸੀ ਉੱਥੇ ਉੱਪਰ ਚੁੱਲ੍ਹੇ ਤੇ ਬਣਾਈ ਸੀ,
ਉੱਪਰ ਬੈਠੇ ਸੀ ਜਦੋਂ।
ਅੱਛਾ, ਹੁਣ ਜਦੋਂ ਆਏ ਸੀ ਵਿਆਹ ਤੋਂ ਬਾਅਦ?
ਆ ਉੱਤੇ ਉੱਪਰ ਆਈ ਸੀ, ਹਾਂਜੀ।
ਹਾਂ ਹਾਂ,
ਅੱਛਾ
ਤੇ
ਦਾਲ ਧਰੀ ਸੀ ਆਪਾਂ ਕੋਠੇ ਤੇ।
ਅੱਛਾ, ਮਤਲਬ
ਇਹ ਨਹੀਂ, ਇਹ ਪ੍ਰਾਹੁਣੇ ਤੇ ਚੱਲਦੇ ਨੇ ਰੀਤੀ ਰਿਵਾਜ ਥੋੜੇ ਜਿਹੇ, ਜਿਹੜੇ ਖਾਸ ਪ੍ਰਾਹੁਣੇ ਹੁੰਦੇ ਨੇ।
ਆਹੋ,
ਪਹਿਲੇ ਦਿਨ ਤੇ ਫੁੱਲ ਸੇਵਾ ਹੁੰਦੀ ਪਰੌਣਿਆਂ ਦੀ,
ਸਹੀ ਗੱਲ ਹੈ। ਤੇ ਪਹਿਲਾਂ ਪਹਿਲਾਂ ਤਾਂ ਬਣਦੀ ਏ,
ਦੂਜੇ ਦਿਨ ਸਵੇਰੇ ਆਲੂ ਵਾਲੇ ਪਰੌਂਠੇ ਸੀ।
ਫਿਰ ਬਾਅਦ ਚ ਪ੍ਰਾਹੁਣੇ ਨਹੀਂ ਨਾ ਰਹਿੰਦੇ ਫਿਰ।
ਤੀਜੇ ਦਿਨ ਮੂੰਗੀ ਮਸਰੀ ਚੱਲਦੀ,
ਅਸੀਂ ਤੇ ਆਉਂਦੇ ਹੀ ਮੂੰਗੀ ਮਸਰੀ ਖਾਧੀ ਹੁਣ।
ਤੀਜੇ ਦਿਨ ਮੂੰਗੀ ਮਸਰੀ ਚੱਲਦੀ।
ਨਹੀਂ, ਫਿਰ ਪ੍ਰਾਹੁਣੇ ਨਹੀਂ ਨਾ ਰਹਿੰਦੇ, ਫਿਰ ਬਏ ਹੋ ਜਾਂਦੇ।
ਆਈ ਹੁਣ
ਫਿਰ ਆਪਣੇ ਹੋ ਜਾਂਦੇ।
ਹੋ ਜਾਂਦਾ।
ਐ ਭਾਜੀ ਕਹਿੰਦੇ ਅਸੀਂ ਆਂਦੇ ਮੂੰਗੀ ਮਸਰੀ ਖਾਧੀ ਏ।
ਨਹੀਂ, ਹੁਣ ਮੂੰਗੀ ਮਸਰੀ ਨਾਲ ਪਰੌਂਠੀਆਂ ਖਾਧੀਆਂ।
ਚਲੋ ਕੋਈ ਨਹੀਂ, ਰਾਤ ਨੂੰ ਤੁਹਾਨੂੰ ਲਿਆ ਦਾਂਗੇ ਬੱਕਰਾ, ਟੈਨਸ਼ਨ ਕਾਹਦੀ।
ਨਹੀਂ, ਵੈਸੇ ਟੇਸਟ ਵਧੀਆ ਲੱਗੀ ਜਾਂਦੇ। ਨਾ ਲੈ।
ਚਾਵਲ ਪਾਲ।
ਬੱਕਰਾ ਆਏਗਾ ਸ਼ਾਮ ਨੂੰ, ਚਿੱਟਾ ਬੱਕਰਾ, ਯਾਨੀ ਕਿ ਪਨੀਰ, ਚਿੱਟਾ ਬੱਕਰਾ।
ਸਹਿਜ ਵੇਖਿਓ। ਇਹ ਲੋ ਚਿੱਟਾ ਬੱਕਰਾ, ਉਹਨੂੰ ਲੱਤਾਂ ਨਹੀਂ ਹੁੰਦੀਆਂ ਹੈਗੀਆਂ।
ਉਹ ਲਾਈਕ ਨਹੀਂ ਕਰਦੇ।
ਆਹੋ, ਨਾ ਲੱਤਾਂ ਨਾ ਸਿਰ ਨਾ ਪੈਰ।
ਕਹਿੰਦੀ ਚਾਰ ਲੱਤਾਂ ਵਾਲਾ।
ਸਿਰਫ ਢਿੱਡ ਵਾਲਾ ਹੀ ਆਣਾ।
ਨੰਨੂ ਨੇ ਵੀ ਕਿੰਨੀ ਘੈਂਟ ਗੱਲ ਕਹੀ, ਕਹਿੰਦੀ ਸਿਰਫ ਢਿੱਡ ਵਾਲਾ ਹੀ ਆਣਾ, ਉਹਦਾ ਢਿੱਡ ਹੀ ਹੋਣਾ ਪਨੀਰ ਦਾ
ਪਿੱਠ
ਸਹੀ ਗੱਲ ਏ।
ਆਓ,
ਪਿੱਠ ਤੇ ਢਿੱਡ ਹੀ ਹੋਣਾ ਬਸ, ਤੇ ਸ਼ਕਲ ਹੋਣੀ ਹੈ ਬਸ ਐਵੇਂ ਜੀ ਗੋਲੀ।
ਤੇ ਢਿੱਡ ਬਸ। ਹਾਂ, ਵੈਰੀ ਗੁੱਡ। ਹਾਂ, ਚਿੱਟੀ ਚਿੱਟੀ।
ਇਹਨੂੰ ਵੇਖ ਲਓ, ਆਪੇ ਗੇੜੇ ਕੱਢਦੀ ਜੀ।
ਹੋਰ
ਦੇ ਦੋ। ਤੇ ਹੁਣ ਮੰਮੀ ਨੇ ਕੋਈ ਟੋਟਕਾ ਦੱਸਿਆ ਸਾਨੂੰ ਕਰਨ ਵਾਸਤੇ ਕਾਕੇ ਨੂੰ।
ਕਾਕਾ ਪਤਲੀ ਪੋਟੀ ਕਰ ਰਿਹਾ ਹੈ, ਤਾਂ ਕਰਕੇ ਹੁਣ ਇਹਨੂੰ ਨਾ ਏਦਾਂ ਕਰਦੇ ਆ, ਏਦਾਂ ਏਦਾਂ ਤਿੰਨ ਵਾਰੀ ਏਦਾਂ ਤੇ ਫਿਰ ਸੱਤ ਵਾਰੀ ਐ ਕਰਦੇ ਆ, ਹੈਨਾ? ਤੇ ਇਹ ਬੜਾ ਕੁਝ ਕਰਨਾ ਪੈਂਦਾ ਤੇ ਸਾਨੂੰ ਨਾ ਯਾਦ ਆਂਦਾ, ਉਹ ਬੰਦ ਕਰੀ, ਤੇ
ਇਹ ਮਾਮੂ ਦੇ ਹੱਥ ਭਾਰਾ ਪਿਆ।
ਬੰਦ ਕਰ।
ਸਾਨੂੰ ਨਾ ਯਾਦ ਆਂਦਾ ਨੰਨੂ ਦਾ ਟਾਈਮ, ਉਦੋਂ ਲਵਲੀ ਤੇ ਮੈਂ ਸਾਰੀ ਰਾਤ ਅਸੀਂ ਏਦਾਂ, ਕਦੀ ਮੰਨੀ, ਫਿਰ ਲਵਲੀ, ਫਿਰ ਮੈਂ, ਫਿਰ ਮਨਪ੍ਰੀਤ, ਵਾਰੀ ਵਾਰੀ ਅਸੀਂ ਸਾਰਿਆਂ ਨੇ ਐਂ ਝੂਟੇ ਦੇਣੇ।
ਇਹਨੂੰ ਸਮਾਨ ਦੇ ਚੱਕਰ ਸਾਡੇ ਨੀਂਦਰਾਂ ਉੱਡਦੀਆਂ ਸੀ ਦਿਨ ਦੀਆਂ ਰਾਤ ਦੀਆਂ।
ਸਹੀ ਗੱਲ ਏ। ਬਾਹਰ ਮਾੜਾ ਜਿਹਾ ਵੀ ਖੜਾਕਾ ਹੁੰਦਾ ਸੀ ਨਾ ਤੇ ਨਾਲ ਹੀ ਅੱਖ ਖੋਲ ਲੈਣੀ, ਨਾਲ ਹੀ ਰੋਣ ਲੱਗ ਜਾਣਾ।
ਜਦੇ ਜਦੇ ਫਿਰ
ਦਰਵਾਜ਼ਿਆਂ ਨੂੰ ਵੀ ਤੇਲ ਦਿੰਦੇ ਹੁੰਦੇ ਸੀ।
ਤੇਲ ਦਿੰਦੇ ਸੀ ਦਰਵਾਜ਼ਿਆਂ ਨੂੰ।
ਸਾਨੂੰ ਓਨੀ ਮਿਹਨਤ ਦੁਬਾਰਾ ਇੱਕ ਵਾਰ ਉੱਠ ਗਈ, ਸਾਨੂੰ ਉਨੀ ਜੀ ਦੁਬਾਰਾ ਮਿਹਨਤ ਫੇਰ ਕਰਨੀ ਪੈਂਦੀ ਸਾਨੂੰ ਸਮਾਨ ਵਾਸਤੇ, ਘੰਟਾ ਫੇਰ ਐਵੇਂ ਝੂਲਣਾ ਪੈਂਦਾ ਸੀ।
ਸਹੀ ਸਹੀ ਗੱਲ ਹੈ, ਫੇਰ ਐ ਕਰਨਾ ਪੈਂਦਾ ਸੀ।
ਇਹਨੂੰ ਝੂਲਦੇ ਤਾਂ ਅਸੀਂ ਵੀ ਝੂਲਦੇ ਹੁੰਦੇ ਸੀ ਨਾਲ ਹੀ ਨਾਲ ਬੀਬੀ ਨਾਲ।
ਇਹ ਬੈਠੀ ਪ੍ਰਧਾਨ।
ਤੇਲ ਦਿੰਦੇ ਸੀ ਦਰਵਾਜ਼ਿਆਂ ਨੂੰ, ਸਹੀ ਗੱਲ ਹੈ।
ਬੰਦੇ ਨੂੰ ਵੀ ਤੇਲ ਦੇ ਕੇ ਰੱਖਦੇ ਸੀ, ਕੋਈ ਆਵਾਜ਼ ਨਾ ਕਰ ਦੇਵੇ।
ਤੇ ਉੱਧਰਲੀ ਮੰਮੀ ਮਾਰਦੀ ਸੀ ਘਰਾੜੇ ਕਈ ਵਾਰੀ, ਹੈ ਨਾ ਸੋਣਾ, ਉਹਨੂੰ ਅਸੀਂ ਉਠਾ ਕੇ ਤੇ ਉਹਨੂੰ ਬਾਰ-ਬਾਰ ਅਸੀਂ ਉਠਾ ਦਿਆ ਕਰਨਾ ਵੀ ਤੂੰ ਜਾਗਦੀ ਰਹਿ, ਤੂੰ ਸੋਏਗੀ ਤੇ ਘਰਾੜੇ ਮਾਰੇਗੀ। ਉਹ ਵਿਚਾਰੀ ਫੇਰ ਪਈ ਪਈ ਫੇਰ ਸੋ ਜਾਂਦੀ ਸੀ, ਫੇਰ ਅੱਖ ਲਾਈ
ਹੈ ਕਿੰਨਾ
ਆਓ,
ਨੂੰ ਫੇਰ ਘਰਾੜੇ, ਉਹ ਫੇਰ ਉੱਠ ਜਾਂਦੀ ਸੀ।
ਇਹ ਦੇਖਿਆ ਤੁਸੀਂ? ਹੈਲੋ।
ਇਹ ਇੰਨਾ ਔਖਾ ਕੀਤਾ ਨਾ
ਉਹਦੀ ਬਣਾਈ, ਉਹਦੀ ਬਣਾਈ, ਉਹਦੀ ਬਣਾਈ, ਉਹਦੀ ਕੀ ਕਹਿੰਦਾ ਗੱਲ ਲੱਗੀ ਕਰਨ।
ਕਿਹਨਾਂ ਗੱਲ ਕਰਨਾ ਮੈਂ ਸ਼ਾਜੂ?
ਦਾਦੀ ਨੇ।
ਦਾਦੀ ਨਾਲ? ਦਾਤੂ। ਹੈਲੋ, ਫੋਨ ਆਇਆ ਇਹਨੂੰ ਦਾਤੂ ਦਾ।
ਸਾਲੀ ਗਰਮੀ ਕਿਵੇਂ ਹੋ ਗਈ ਇੱਕੋ ਦਮ ਯਾਰ।
The next day.
ਅੱਜ ਤੇ ਹੁਣ ਅਗਲਾ ਦਿਨ, ਸਵੇਰ ਦਾ ਟਮਾ ਸਮਾਂ, ਟਮਾ ਕਹਿੰਦਾ, ਸਵੇਰ ਦਾ ਸਮਾਂ ਤੇ ਕਾਕਾ ਜੀ ਉੱਠ ਚੁੱਕੇ ਨੇ ਮੇਰੇ।
ਸੋਹਣੇ ਸੋਹਣੇ ਪੁੱਤਰ। ਤੇ ਹੁਣ ਅਸੀਂ ਭਮੀਰੀ ਨੂੰ ਉਠਾਉਣ ਚੱਲੇ ਆਂ। ਮੈਂ ਕਿਹਾ ਭਮੀਰੀ ਨੂੰ ਉਠਾਈਏ। ਨੰਨੂ ਕਹਿੰਦੀ ਮੈਂ ਭਮੀਰੀ ਉਠਾਣੀ। ਭਮੀਰੀ ਕਿਹੜੀ? ਜਿਹੜੀ ਆਈ ਹੋਈ ਏ ਸਹਿਜ, ਉਹਨੂੰ ਉਠਾਉਣ ਚੱਲੇ। ਚੱਲ ਬੱਬੇ, ਉੱਤਰ ਥੱਲੇ।
ਅੱਜ ਦੇ ਭੰਬੀਰੇ ਨੂੰ ਵੀ ਬਿਠਾ ਦਿੰਦੇ।
ਹੈਂ?
ਉਹ ਭੰਬੀਰੇ ਨੂੰ ਵੀ।
ਭੰਬੀਰਾ ਵੀ, ਭੰਬੀਰਾ ਉੱਠਿਆ ਹੋਇਆ ਹੈ, ਭੰਬੀਰਾ ਉੱਠਿਆ ਹੋਇਆ ਹੈ। ਹੋਰ ਓਏ ਓਏ ਏ ਓਏ ਓਏ, ਪਈ ਹੋਈ ਡੈਪਰ ਪਾ ਕੇ, ਡੈਪਰ ਪਾ ਕੇ ਪਈ ਹੋਈ ਹੈ। ਓਕੇ, ਉਠਾ ਇਹਨੂੰ, ਉਠਾ।
ਉਹ
ਭਮੀਰੀ ਨੂੰ ਉਠਾਈ, ਭਮੀਰੀ ਨੂੰ। ਦੇਖੀ, ਦੇਖੀ।
ਭੰਬੀਰੀ ਭੰਬੀਰੀ ਐਨੇ ਨਹੀਂ ਉੱਠਣਾ।
ਉੱਠੇਗੀ, ਉਠਾਏਗੀ ਤੇ ਤਾਂ ਹੀ ਉੱਠੇਗੀ। ਉਠਾਈ, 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 ਉਠਾਈ।
ਭੰਬੀਰੀਏ, ਇਹ ਭੰਬੀਰੀਏ ਦਾ ਦੁੱਧ ਦੇਖ ਤੇ ਸ਼ਹਿਰ ਕੋ ਭੰਬੀਰੀਏ, ਉਹ ਨਿੱਕੀ ਨਿੱਕੀ ਆ ਭੰਬੀਰੀਏ। ਇੱਕ ਦਿਨ ਚੱਲ ਰਹਾ ਹੈ।
ਨਹੀਂ ਉੱਠਦੀ ਵੀ। ਰਹਿਣ ਦੀ।
ਆ ਗਏ ਨੇ ਬਲੌਗਰ ਸਾਹਿਬ।
ਉਹ ਸੁਸਤੀ ਆ, ਉਹ ਸੁਸਤੀ, ਉਹ ਚੱਕ ਲੋ ਗੱਦੇ ਗੁੱਦੇ, ਕੋਈ ਸ਼ਰਮ ਸ਼ਰਮ ਹੈ ਕਿ ਨਹੀਂ?
ਤੁਸੀਂ ਵੀ ਐਸੇ ਉੱਠ ਕੇ ਗਏ ਹੋਣੀ ਭਾਜੀ। ਤੁਸੀਂ ਹੁਣ ਉੱਠ ਕੇ ਫੋਨ ਚੱਕਿਆ ਤੇ ਫਿਰ ਬੋਲਣ ਲੱਗ।
ਚੰਗੇ ਰੀਮਾਵਾਦੀਏ ਤੇ ਕਾਲਸੀਏ ਆਏ ਨੇ ਤੇ ਵੇਖ ਲੈ ਹੈ।
ਅਸੀਂ ਤੇ ਇੱਥੇ ਹੀ ਪੈਣਾ, ਸਾਡੀ ਤੇ ਸਾਡਾ ਘਰ ਹੈ, ਨਾ ਕੋਈ ਟੈਨਸ਼ਨ ਨਾ ਕੋਈ
ਇੱਧਰ ਵੇਖ,
ਸਾਡੀ ਕੁੜੀ ਦਾ ਘਰ ਹੈ।
ਵੈਂਚਰ ਐ ਪਏ ਆ ਭਾਈ।
ਹੈ ਵੇਖ ਲੋ, ਹੈ ਕੋਈ ਸੰਗ ਸ਼ਰਮ
ਆ ਸਾਡੀ ਕੁੜੀ ਦਾ ਘਰ ਹੈ। ਕਿਉਂ ਕਿਹੜੀ ਸੰਗ ਸ਼ਰਮ?
ਰੀਮਾਵਾਦ ਤੇ ਕਾਲਸਾਂ ਵਾਲਿਆਂ ਨੂੰ?
ਮੈਂ ਆਪਣੀ ਕੁੜੀ ਕੋਲ ਆਏ ਆ।
ਹੈਂ, 10 ਵੱਜ ਗਏ ਨੇ, ਸੂਰਜ ਸਾਲਾ ਚੜ੍ਹ ਕੇ ਥੱਲੇ ਵੀ ਲੈ ਆ ਤੇ ਵੇਲਾ ਗੱਦਿਆਂ ਤੇ ਪਏ ਨੇ।
ਚਾਹੇ ਫਿਰ ਦੁਬਾਰਾ ਚੜ੍ਹ ਦੇਵੇ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਸੂਰਜ ਹੀ ਚੜਿਆ ਸੀ, ਫਿਰ ਕੀ ਹੋ ਗਿਆ?
ਮਹੀਨੇ ਦੇ 26 ਦਿਨ ਕੰਮ ਤੇ ਤੇ 4 ਦਿਨ ਘਰੇ ਨਜ਼ਾਰੇ।
ਸਿਖਾਣਾ ਪੈਣਾ ਇਹਨਾਂ ਨੂੰ, ਸਿਖਾਣਾ ਪੈਣਾ। ਨੰਨੂ, ਦੇ ਇਹਨਾਂ ਨੂੰ ਮਾੜੀ ਅਕਲ ਯਾਰ।
ਉਹਦੇ ਆਪ ਵਿਚਾਰੀ ਕਿਤੇ ਛੁੱਟੀਆਂ
ਮੈਂ ਕਿਉਂ ਦੇਵਾਂ?
ਹੈ ਨੰਨੂ?
ਮਨਾਉਂਦੀ।
ਕਹਿੰਦੀ ਮੈਂ ਕਿਉਂ ਦੇਵਾਂ?
ਨਹੀਂ ਦੇ।
ਮੈਂ ਮੇਰੀ ਮਾਮੀ ਮਾਮਾ ਆਏ ਨੇ ਨਾ ਰੱਖੜੀ ਤੇ ਜਾਣਾ ਹੀ।
ਓਏ ਯਾਰ, ਹੱਦ ਹੋ ਗਈ ਯਾਰ।
ਮੇਰੇ ਮਾਮਾ ਮਾਮੀ ਆਏ ਨੇ, ਮੈਂ ਵੀ ਅਕਲ ਦੇਵਾਂ ਮੇਰੇ ਮਾਮਾ।
ਓਏ ਹੋਏ ਵੇ, ਕਿੱਡੇ ਦੇ ਮਾਮਾ ਮਾਮੀ, ਵੇ ਵੇ ਵੇ।
ਇਹ ਲਓ,
ਮੰਮੀ ਚੁੱਕ ਲਈ।
ਓ ਯਾਰ,
ਤੂੰ ਚਿਪਕਲੀਆਂ ਨਾਲ ਡਰਾਦੀ ਰਹਿੰਦੀ ਸਾਰਿਆਂ ਨੂੰ।
ਹੁਣ ਨਹੀਂ ਡਰਦੀ।
ਨੰਨੂ, ਆਪਾਂ ਤੂੰ ਕੀ ਕਹਿ ਰਹੀ ਸੀ ਉਦੋਂ ਬਈ ਉੱਥੇ ਰੀਮਾਬਾਦ ਤੇ ਕਾਲਸਾਂ ਚ ਕੀ ਨੇ ਜ਼ਿਆਦਾ?
ਰਹਿਣੇ 2 ਮਿੰਟ ਸੁਣੋ ਤਾਂ ਸਹੀ।
ਮੱਛਰ ਨਹੀਂ ਨੇ ਨਾ।
ਮੱਛਰ ਤੇ ਡੱਡੂ।
ਨਹੀਂ।
ਲਵਲੀ, ਤੂੰ ਇਹ ਗੱਦੇ ਰੱਖਦੀ ਯਾਰ।
ਡੱਡੂ ਤੇ ਮੱਛਰ ਹੈ ਨਾ ਨੰਨੂ?
ਨਹੀਂ ਹੈਗੇ ਨਾ। ਹਾਂ, ਨਹੀਂ ਹੈਗੇ।
ਮੁੱਕਰ ਗਈ।
ਸਾਡੇ ਦੇ ਉੱਤੇ ਰੀਅਲ ਜਾਨਵਰ ਨੇ ਇੱਥੇ, ਲੈ ਸ਼ਹਿਰਾਂ ਦੇ ਤਾਂ ਸਾਰਾ ਕੁਝ ਹੀ ਹੈ। ਸਾਡੇ ਰੀਅਲ ਜਾਨਵਰ ਨੇ ਉੱਥੇ।
ਮੱਛਰ ਤੇ ਡੱਡੂ।
ਅੱਛਾ ਤੇ ਬੜਾ ਹੀ ਮੱਛਰ।
ਸਹਿਜ।
ਦਾਦਾ ਪੂਣੀ ਕੀ ਕਰ ਰਹੀ ਹੈ? ਇਹ ਕੀ ਫੜਿਆ ਹੱਥ 'ਚ? ਮੀਂਹ ਆ ਗਿਆ, ਚੱਲ ਮੀਂਹ ਆ ਗਿਆ, ਬਾਰਿਸ਼ ਆ ਗਈ ਲੱਗਦਾ, ਬਾਰਿਸ਼। ਓਏ ਹੋਏ ਹੋਏ, ਨੰਨੂ ਕੱਪੜੇ ਲਾ ਰਹੀ, ਵੇਖਿਓ। ਵਾਹ ਜੀ ਵਾਹ, ਚਾਚੀ ਦੀ ਹੈਲਪ ਕਰਾ ਰਹੀ ਏ।
ਠੀਕ ਹੈ।
ਹੈਂ ਜੀ,
ਕੋਈ ਸ਼ਕਲ ਵੀ ਨਹੀਂ ਦੇਖਦੀ ਹੈਲਪ ਕਰਵਾਉਣ ਵਾਲੀ।
ਕਿਉਂ, ਕੀ ਹੋ ਗਿਆ?
ਧੱਕੇ ਨਾਲ,
ਕੀ ਧੱਕੇ ਨਾਲ ਹੀ?
ਧੱਕੇ ਨਾਲ ਕੇ ਚਾਚੀ ਦੀ।
ਅੱਛਾ, ਧੱਕੇ ਨਾਲ ਚਾਚੀ ਨੇ ਧੱਕਾ ਕੀਤਾ ਤੇਰੇ ਨਾਲ?
ਇਹ ਮੈਂ ਕੋਈ ਨਹੀਂ ਕੀਤਾ ਧੱਕਾ,
ਕਹਿੰਦੀ ਚਾਚੇ ਨੇ ਧੱਕੇ ਨਾਲ, ਚਾਚੀ ਨੇ ਧੱਕੇ ਨਾਲ ਕਰਵਾਈ ਹੈਲਪ।
ਨਹੀਂ ਤਾਂ ਕਰਨੀ ਨਹੀਂ ਸੀ।
ਵਾਹ ਜੀ ਵਾਹ, ਪੌਦਿਆਂ ਨੂੰ ਹੁਣ ਨੈਚੁਰਲ ਪਾਣੀ ਮਿਲੇਗਾ। ਬੱਦਲ ਤੁਸੀਂ ਦੇਖ ਸਕਦੇ ਹੋ ਉੱਪਰ, ਕੀ ਬਾਤ ਹੈ, ਸਾਹ ਚੜ ਗਿਆ ਉੱਪਰ ਆਉਂਦੇ ਆਉਂਦੇ। ਬੂਟੇ ਅਸੀਂ ਲਿਆਣੇ ਬੰਦ ਕਰਤੇ ਨੇ, ਬਸ ਦੇਖਦੇ ਹਾਂ ਦੁਬਾਰਾ ਸ਼ੁਰੂ ਕਰਦੇ ਹਾਂ ਉਹਨਾਂ ਨੂੰ, ਹਨਾ। ਕਾਫੀ ਟਾਈਮ ਹੋ ਗਿਆ ਯਾਰ, ਬੂਟੇ ਨਹੀਂ ਲੈ ਕੇ ਆਏ ਨਵੇਂ।
ਜਦੋਂ ਮੀਂਹ ਆਏਗਾ ਨਾ, ਬੋਤਲ ਵਿੱਚ ਪਾਣੀ ਭਰ ਕੇ।
ਹੁਣ ਤੇ ਮੀਂਹ ਪੁੱਤ ਸਾਵਣ ਹੈ ਨਾ, ਤੇ ਸਾਵਣ ਦੇ ਵਿੱਚ ਤੇ ਲਿਆਣੇ ਚਾਹੀਦੇ ਸੀ, ਆਪਾਂ ਲਿਆਂਦੇ ਨਹੀਂ ਹੈਗੇ। ਬੂਟੇ ਲਾਉਣੇ ਚਾਹੀਦੇ ਸੀ, ਕਿਉਂਕਿ ਨਾ
ਪਾਪਾ ਤੁਹਾਨੂੰ ਪਤਾ, ਓ ਪਾਪਾ ਤੁਹਾਨੂੰ ਪਤਾ ਸਾਵਨ ਹੈ?
ਬਸ ਥੋੜ੍ਹੇ ਜਿਹੇ ਵਿਅਸਤ ਹੋ ਗਏ ਕਾਕੇ ਕਰਕੇ ਤੇ ਨਾਲੇ ਫਿਰ। ਹਾਂਜੀ ਹਾਂਜੀ, ਹਾਂ ਹਾਂ,
ਪਾਪਾ ਤੁਹਾਨੂੰ ਪਤਾ ਸਾਵਨ, ਸਾਵਨ ਨੂੰ ਨਾ ਅੰਬ ਦਾ ਅਚਾਰ ਨਹੀਂ ਬਣਾਉਂਦੇ।
ਅੰਬ ਦਾ ਅਚਾਰ? ਉਹ ਪਾਗਲ, ਅੰਬ ਦਾ ਅਚਾਰ ਸਾਵਣ 'ਚ ਥੋੜ੍ਹੀ ਬਣਾਉਂਦੇ ਨੇ, ਪਹਿਲਾਂ ਬਣਾ ਲੈਂਦੇ ਨੇ ਅੰਬ ਦਾ ਅਚਾਰ।
ਹਾਂ, ਤਾਂ ਕਿ ਫਿਰ ਉਦੋਂ ਨਾ ਬਣਾਉਣਾ ਪਏ।
ਹਾਂ ਠੀਕ ਹੈ ਨਾ। ਤੇ ਕਾਕੇ ਕਰਕੇ ਆਪਾਂ ਥੋੜ੍ਹੇ ਜਿਹੇ ਵਿਅਸਤ ਹੋ ਗਏ ਹਾਂ, ਤੇ ਤਾਂ ਕਰਕੇ ਫਿਰ ਬੂਟਿਆਂ ਵੱਲ ਵੀ ਧਿਆਨ ਨਹੀਂ, ਕਿਸੇ ਚੀਜ਼ ਵੱਲ ਧਿਆਨ ਨਹੀਂ ਕਾਫੀ ਟਾਈਮ ਤੋਂ, ਤੁਹਾਨੂੰ ਪਤਾ ਹੀ ਹੈ। ਤੇ ਇਹ ਫੁੱਲ ਤੁਸੀਂ ਦੇਖ ਲਓ, ਇੰਨਾ ਸੋਹਣਾ ਖਿੜਿਆ ਹੋਇਆ ਯਾਰ, ਵਾਹ ਜੀ ਵਾਹ,
ਇੱਕ ਚਾਦਰ ਆਪਣੇ ਆਪ ਲੱਗੇ
ਬੜੇ ਸੋਹਣੇ ਫੁੱਲ ਖਿੜੇ ਪਏ ਨੇ ਯਾਰ।
ਬੋਲ ਬੋਲ।
ਉਹ ਤੇਰੀ ਇੱਕ ਤਾਂ ਇਹਦੇ ਤੋਂ ਨਾ ਬਾਰ-ਬਾਰ ਡਰਾ ਦਿੰਦੀ ਹੈ ਛਿਪਕਲੀ ਕੋਲੋਂ ਨਾ, ਤੇ ਡਰ ਵੀ ਜਾਂਦਾ ਬੰਦਾ ਹਰ ਵਾਰੀ, ਪਤਾ ਵੀ ਹੈਗਾ ਵੀ ਨਕਲੀ ਹੈਗੀ ਇਹਦੇ ਕੋਲ, ਰੰਗ ਹੀ ਉਹਦਾ ਇਦਾਂ ਦਾ ਗੰਦਾ ਜਿਹਾ।
ਮਸ਼ੀਨ ਢੱਕ ਦੋ।
ਹੈਂ, ਢੱਕ ਦੇਣਾ ਮਸ਼ੀਨ।
ਨੀਚੇ ਲੈ ਗਿਆ।
ਮੀਂਹ ਦੀਆਂ ਕਣੀਆਂ ਥੋੜੀਆਂ ਥੋੜੀਆਂ ਹੀ ਨੇ, ਛਿੱਟਾਂ ਜਿਹੀਆਂ, ਖਿੱਚ ਕੇ ਨਹੀਂ ਪੈ ਰਿਹਾ ਮੀਂਹ।
ਮਿੰਨੀ, ਇਹ ਮਿੰਨੀ।
ਗਰਮੀ ਵੀ ਲੱਗ ਰਹੀ ਹੈ। ਕੱਲ ਤੇ ਇੱਕੋ ਦਮ ਨਾ ਮੌਸਮ ਇੰਨਾ ਜ਼ਿਆਦਾ ਚੇਂਜ ਹੋ ਗਿਆ ਸੀ ਨਾ ਬਈ ਇੱਕੋ ਦਮ 6-7 ਵਜੇ ਸ਼ਾਮ ਨੂੰ ਬਿਲਕੁਲ ਗਰਮੀ, ਬਿਲਕੁਲ ਹਵਾ ਬੰਦ, ਜਿੱਦਾਂ ਬਲੌਕ ਹੋ ਗਈ ਸੀ ਨਾ ਹਵਾ, ਇੱਦਾਂ ਹੋ ਗਿਆ ਸੀ ਇੱਕੋ ਦਮ ਪਸੀਨਾ ਆਉਣਾ ਸ਼ੁਰੂ। ਸਾਰੇ ਹੀ ਕਹਿ ਰਹੇ ਸੀ, ਜਿਹਦੇ ਕੋਲ ਵੀ ਜਾਈਏ ਉਹੀ ਕਹਿੰਦਾ ਇੱਕੋ ਦਮ ਗਰਮੀ ਹੋ ਗਈ। ਹੁਣ ਫਿਰ ਅੱਜ ਲੱਗਦਾ ਵੀ ਬਾਰਿਸ਼ ਆਏਗੀ ਤੇ ਤਗੜੀ ਆਏਗੀ, ਕਿਉਂਕਿ ਹੁਣ ਵੀ ਹਵਾ ਬੰਦ ਹੈ ਤੇ ਮੀਂਹ ਵਾਹਵਾ ਹੀ ਹੈ। ਹੈਂ, ਗੁੰਮ ਲੱਗਿਆ ਹੋਇਆ, ਸਹੀ ਗੱਲ ਆ।
ਹਵਾ ਬੰਦ ਹੈ ਤੇ ਮੀਂਹ ਲੱਗਦਾ ਆਏਗਾ ਤਗੜਾ। ਓਏ ਹਰੇਕ ਵਾਰੀ ਡਰਾ ਦਿੰਦੀ ਨੰਨੂ। ਹਾਂਜੀ, ਤੇ ਕਾਲੜਾ ਸਵੀਟ ਤੋਂ ਲੈ ਕੇ ਆਏ ਨੇ ਲਵਲੀ ਹੋਣੀ ਤੇ ਇਹ ਮੁੱਕ ਚੁੱਕੀ ਏ। ਆਹ ਦੇਖ ਲਓ, ਸਾਡੇ ਘਰ ਕਿੱਥੇ ਬਚਦੀ ਮਠਿਆਈ, ਸਾਡੇ ਘਰ ਨਹੀਂ ਮਠਿਆਈ ਬਚਦੀ ਹੁੰਦੀ। ਮਿੰਟੋ ਮਿੰਟ ਸਫਾਇਆ। ਦੋ ਬਿਸਕੁਟ ਜ਼ਰੂਰ ਬਚੇ ਨੇ। ਮੰਮੀ ਪੂੰਡੀ ਓਏ, ਇਹ ਨਿੱਕੀ ਪੂੰਡੀ, ਨਿੱਕੀ ਪੂੰਡੀ, ਇਹ ਪੂੰਡੀ ਕਹੀਂ ਮੇਰੀ ਗੱਲ ਸੁਣ, ਕਹਿ ਫੁੱਫੂ, ਉਰੇ ਆ ਕੇ ਕਹਿ, ਇੱਥੇ ਆ ਕੇ, ਇੱਥੇ ਆ ਕੇ ਕਹਿ, ਕਹਿ ਫੁੱਫੂ, ਭੂਆ, ਜ਼ੋਰ ਦੀ ਬੋਲ ਭੂਆ, ਜ਼ੋਰ ਦੀ ਬੋਲੀ, ਕਹਿ ਭੂਆ, ਕਹੀਂ ਕਹੀਂ ਕਹੀਂ, ਕਹਿ ਨੰਨੂ, ਕਹਿ ਨੰਨੂ ਬੋਲ, ਸਹਿਜ ਬੋਲੀ, ਕਹਿ ਨੰਨੂ ਬੋਲੀ, ਕਹਿ ਨੰਨੂ,
ਬੋਲੇ ਕਿ ਕਈ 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 ਭੂਆ ਅੱਜ ਕਈ ਨੰਨੂ
ਕਹਿ ਨੰਨੂ।
ਸਰ
ਦੱਸ ਓਏ ਭਮੀਰੀ ਜੀ, ਉਰੇ ਆ, ਕਹਿ ਭੂਆ, ਬਾਏ ਕਰ ਗਈ।
ਬਾਈ ਕਰ, ਬਾਈ ਕਰ ਦੇ। ਬਾਈ।
ਨੰਨੂ ਜਾ ਤੇਲ ਤੇ ਉਹ ਲੈ ਕੇ ਤੇਰਾ ਸਿਰ ਕਰਾਂ।
ਹਾਂਜੀ, ਤੇ ਬਾਕੀ ਦਾ ਗੱਲਾਂ ਬਾਤਾਂ ਤੇ ਉਹ ਬਾਕੀ ਦਾ ਜਿਹੜਾ ਹਾਸਾ ਮਖੌਲ ਤੁਹਾਨੂੰ ਅਗਲੇ ਵਲੌਗ 'ਚ ਦੇਖਣ ਨੂੰ ਮਿਲੇਗਾ। ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਉਦੋਂ ਤੱਕ ਹੀ ਆਪਣਾ ਖਿਆਲ ਰੱਖੋ ਤੇ ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
<laughs>